ਜਲਦੀ ਕਰਦਾ, ਭੱਜੋ ਭੱਜੋ। ਲਓ ਜੀ, ਸੰਗਰੂਰ ਪਹੁੰਚ ਗਏ ਦੀਦੀ ਦਾ ਪਤਾ ਲੈਣ ਵਾਸਤੇ। ਦੀਦੀ ਸਾਡੀ ਫੇਰ ਬਹੁਤ ਜ਼ਿਆਦਾ ਬੰਬਾਰ ਹੋ ਗਈ ਫੇਰ ਜ਼ਿਆਦਾ।
ਬੰਬਾਰ ਹੋ ਗਈ। ਮੈਂ ਮਾਸੀ, ਮੈਂ ਸੁਣਨਾ।
ਲੱਗ ਰਿਹਾ ਨਾ ਫੁੱਲ।
ਹਾਂ, ਆਪ ਨਾ ਲਾਇਓ।
ਦਮਨ ਨੇ ਦੇਖਿਆ ਸਕੂਲ ਤੋਂ ਤਾਂ ਫੁੱਲ ਲਿਆ ਕੇ ਇਕੱਲਾ ਪਾਣੀ 'ਚ ਰੱਖੀ ਰੱਖਿਆ ਕਿੰਨਾ ਚਿਰ, ਤੇ ਮੈਨੂੰ ਤਾਂ ਬੂਟਾ ਬਣ ਗਿਆ ਹੁਣ। ਹੋਰ।
ਉਹਨੂੰ ਇਹੋ ਜਿਹੇ ਉਹਨੂੰ ਕੰਮ ਬਹੁਤ ਆਉਂਦੇ ਨੇ।
ਹਾਂ, ਬੰਦ ਨਾ ਲੱਗ
ਹਾਂ, ਮੈਨੂੰ ਤੁਸੀਂ ਇਹੀ ਕੰਮ ਤੇ ਰੱਖਿਆ ਕਰੋ। ਹਾਂ, ਪਿਆਰਾ ਪੁੱਤ। ਹੁਣ ਤਾਂ ਆਪ ਹੀ ਹੋਊਗਾ ਮੈਂ ਪਿਆਰਾ ਪੁੱਤ।
ਤੂੰ ਕੀ ਚਾਹੁੰਦੀ, ਮੇਰਾ ਭੋਗ ਛੇਤੀ ਪੈ ਜਾਏ? ਅਮਨ ਕਰਦੇ ਹੁੰਦੇ ਆ ਏਦਾਂ।
ਸੀਮਟ ਵਾਲੀ ਪੌੜੀ ਚੜੀ ਜਾਂਦੇ ਆ।
ਆਹੋ, ਹੋ ਗਿਆ ਕਿਹੜੇ ਕੋਈ ਚੀਜ਼।
ਇਹ ਬੰਦਾ ਬਣ ਜੇ ਕਿਤੇ।
ਕੀ ਹੋ ਗਿਆ ਸੀ ਤੈਨੂੰ?
ਕੀ ਹੋਇਆ
ਮੈਨੂੰ ਕੀ ਹੋਇਆ ਸੀ?
ਮੈਨੂੰ ਕੀ ਹੋਇਆ, ਚੰਗੀ
ਮੈਂ ਚੰਗੀ ਭਲੀ ਆ, ਤੂੰ ਇੱਥੇ ਕੈਮਰਾਮੈਨ ਤੇ ਕੈਮਰਾਮੈਨ ਜਿਹੜੇ
ਆ ਵੀ ਪਤਲੀ ਵੀ ਦਮੂ ਵੀ।
ਹਾਂ, ਇਹ ਤਾਂ ਪਹਿਲਾਂ ਹੀ ਪਤਲੀ ਸੀ।
ਮੈਂ ਨਾ
ਪਹਿਲਾਂ ਹੀ ਆ। ਕਿਹਦੀ ਨਜ਼ਰ ਲੱਗ ਗਈ? ਲੋਕਾਂ ਦੀ। ਦਮੂ ਕਹਿੰਦੀ ਮੇਰੀ ਨਜ਼ਰ ਲੱਗ ਗਈ।
ਲੋਕਾਂ ਦੀ?
ਹੋਰ।
ਉੱਥੋਂ ਆਏਗਾ ਲੋਕਾਂ ਦੀ ਨਜ਼ਰਾਂ 'ਚ ਮੈਂ।
ਹਾਂ, ਇਹ ਕਿਹੜੇ ਲੋਕਾਂ ਦੀ ਨਜ਼ਰ ਲੱਗ
ਔਰ ਆਂ ਦਮੂ ਪਤਾ ਹੋਵੇ।
ਪਾਣੀ ਲਿਆਵਾਂ? ਨੋ ਨੋ, ਪਾਣੀ ਗਾਹ ਪਾਇਆ ਲੰਗਰ ਛਕ ਕੇ।
ਸਹੀ ਗੱਲ ਹੈ।
ਮੈਂ ਵੀ ਦਮੂ ਨੂੰ ਕਹਿ ਰਹੀ, ਮੈਂ ਲੈ ਜਾ ਦਮਨ ਨੂੰ ਕਹਿ ਰਹੀ।
ਯਾਰ ਆ ਕੇ ਤੁਰ ਜਾ ਕਰੋ।
ਕੱਲ ਤਾਂ ਗਏ ਆ।
ਕੱਲ ਮੈਂ ਦੇਖਿਆ ਸੀ ਵਲੌਗ ਵਿੱਚ।
ਫਿਰ ਦਮੂ ਜਾਂਦੇ ਆ ਅਸੀਂ, ਦਮੂ ਟਿਊਸ਼ਨ ਤੋਂ 6 ਵਜੇ ਆਉਂਦੀ, ਫਿਰ ਜਾਂਦੇ ਹੁੰਦੇ ਆ। ਕੁਰਸੀ ਬਾਹਰੋਂ ਨਹੀਂ ਚੱਕ ਕੇ ਲਿਆਈ। ਸੰਗਰੂਰ ਆ ਕੇ ਨਾ ਸਭ ਤੋਂ ਵਧੀਆ ਚੀਜ਼ ਆ ਲੱਗਦੀ ਜਿਹੜੀ ਸਾਹਮਣੇ ਗ੍ਰੀਨਰੀ ਦੇਖਣ ਨੂੰ ਮਿਲਦੀ ਹੈ। ਹਾਂਜੀ, ਤੁਹਾਨੂੰ ਕੀ ਹੋ ਰਿਹਾ?
ਮੈਨੂੰ ਮਜ਼ਾ ਆ ਰਿਹਾ।
ਹੈ ਪਤਾ ਕਿੰਨੀ ਸੋਹਣੀ ਸਮੈਲ ਆ ਰਹੀ ਹੈ ਨਾ ਸਬਜ਼ੀ ਦੀ, ਹੈਨਾ?
ਹੋਰ ਅਸੀਂ ਥੱਲੇ ਬੈਟ ਬਾਲ ਖੇਲਦਾ ਸੀ ਮੈਂ।
ਹਾਂ।
ਬਾਲ ਵਗ ਜਾਂਦੀ।
ਹਾਂ।
ਅਸੀਂ ਭੱਜਦੇ ਬੁੰਨ। ਬੈਠ ਜਾਂਦਾ ਮੰਮਾ।
ਤੇ ਆਹ ਵੇਖ, ਥੱਲੇ ਫੁੱਲ ਇੰਨੇ ਸੋਹਣੇ ਲੱਗੇ ਹੋਏ ਨੇ ਨਾ। ਹਾਂਜੀ, ਤੁਸੀਂ ਕਾਹਤੋਂ ਇੱਥੇ ਬਹਿ ਗਏ?
ਮੈਂ ਥੱਕਿਆ ਆਇਆ।
ਥੱਕਿਆ ਹੋਇਆ? ਕਿਉਂ, ਐਡਾ ਕੀ ਹੋ ਗਿਆ?
ਥੱਕ ਕੇ ਨਹੀਂ ਆਇਆ।
ਹੂੰ।
ਥੱਕ ਕੇ।
ਮੱਥਾ ਟੇਕ ਕੇ ਆਏ ਹੋ ਤੁਸੀਂ ਗੁਰਦੁਆਰਾ ਸਾਹਿਬ?
ਹਾਂਜੀ, ਮੈਂ ਮੱਥਾ ਟੇਕ ਕੇ ਆ ਗਈ।
ਹੈਂ?
ਮੱਥਾ ਟੇਕਦਾ।
ਉਹ ਦੇਖੋ ਫਤਿਹ, ਉਧਰ ਚਿੜੀਆਂ ਕਿੰਨੀਆਂ ਸੋਹਣੀਆਂ ਸੋਹਣੀਆਂ। ਆਏ, ਉਹ ਉੱਡੀ ਗਈਆਂ ਇੱਕ। ਉਹ ਸੀ, ਉਹ ਸੀ, ਉਹ ਸੀ, ਉਹ ਸੀ, ਉਹ ਸੀ।
ਬਹੁਤ ਸਾਰੀਆਂ ਨੇ।
ਆ ਸੀ।
ਹੁਣ ਪਿੰਡ ਜਾਵਾਂਗੇ ਇਹਨਾਂ ਤੋਂ ਬਾਅਦ।
ਹੈਂ?
ਹੈ ਇੱਥੇ ਸਾਨੂੰ ਕੀ ਪਿੰਡ?
ਨਾ ਪੁੱਤ, ਪਿੰਡ ਜਾਣਾ, ਸਵੇਰੇ ਸਕੂਲ ਨਹੀਂ ਜਾਣਾ? ਆ ਜਾਓ ਸਾਰੇ ਬਾਹਰੇ। ਨਾ ਨਾ, ਕਣੀਆਂ ਹੈ ਨਹੀਂ, ਮੰਜਾ ਲੈ ਆਓ ਯਾਰ ਬਾਹਰ, ਇੱਥੇ ਬੰਨੇ ਆਪਾਂ। ਹੋਰ ਬਾਹਰ ਵਧੀਆ ਲੱਗ ਰਿਹਾ ਯਾਰ। ਕਹਿੰਦਾ ਮੈਂ ਥੱਕ ਗਿਆ, ਮੈਂ ਥੱਕ ਗਿਆ ਇਹ।
ਕੀ ਖਾ ਕੇ ਆਏ ਹੋ ਲੰਗਰ ਚ?
ਓ ਵਾਹਿਗੁਰੂ, ਦਾਲ ਫੁਲਕਾ।
ਪਾਣੀ ਬੜਾ।
ਮੈਂ ਅੱਗੇ ਕਹਿ ਰਹੀ, ਮੈਂ ਸਿੰਪਲ ਜਿਹਾ ਦਿਲ ਆ ਆਪਣਾ ਲੰਗਰ ਹੀ ਕਿੰਨਾ ਸਵਾਦ ਲੱਗ ਰਿਹਾ ਹੈ। ਘਰੇ ਤੜਕੇ ਲਾ ਲਾ ਮਰ ਜਾਓ, ਕੁਛ ਨਹੀਂ ਤੇ ਵਧੀਆ ਲੱਗਦਾ।
ਜਾ ਪਰਨੀਤ, ਅੰਦਰੋਂ ਕੁਰਸੀਆਂ ਲੈ ਕੇ ਆ ਪੁੱਤ।
ਬਾਹਰ ਵੀ ਗਗਨ ਗੁੰਮਾ, ਅੰਦਰ ਹੀ ਆ।
ਹੈਂ?
ਉਹ ਪੰਜੇ ਥੱਲੇ ਆ ਗਏ।
ਲੋ ਜੀ, ਕਹਿੰਦੇ ਸੀ ਅੰਦਰ ਬਹਿਣਾ ਤੇ ਹੁਣ ਫੇਰ ਕੈਂਸਲ ਕਰਤਾ, ਕਹਿੰਦੇ ਅੰਦਰ ਹੀ ਆ ਜਾਓ। ਤੇ ਭਾਜੀ ਹੁਣ ਇੱਧਰ ਆਪਣਾ ਕੰਮ ਕਰਨ ਲੱਗੇ ਹੋਏ ਨੇ, ਬਹੁਤ ਜ਼ਿਆਦਾ ਬਿਜ਼ੀ ਨੇ। ਤੇ ਆਪਾਂ ਇੱਧਰ ਬੈਠਦੇ ਹਾਂ। ਹਾਂ, ਇੱਧਰ ਠੀਕ ਹੈ, ਇੱਧਰ ਵਿੰਡੋ ਵੁੰਡੋ ਖੋਲ ਲਓ।
ਬਿਸਕਿਟ।
ਆ ਦੇਖੋ ਦੀ, ਹਾਂ, ਓ ਹੋ ਹੋ ਹੋ, ਚਾਹ ਆ ਗਈ।
ਬਿਸਕਿਟ। ਅੱਛਾ।
ਤੇ ਫਤਿਹ ਤੇ ਐ ਪਿਆ ਜਿਵੇਂ ਕਦੀ ਬਿਸਕਿਟ ਨਹੀਂ ਵੇਖੇ। ਹੈਂ? ਗੱਲਾਂ ਬਾਅਦ ਚ ਮਾਰ ਲਈ, ਚਾਹ ਪੀ ਲੈ ਆ ਕੇ।
ਮਾਰ ਲਈ ਬਾਹਰ ਗੱਲਾਂ।
ਕਿਵੇਂ ਲੱਗੀ ਦੇ?
ਬੰਦ ਕਰਕੇ ਤੇ
ਮੰਮਾ, ਮੰਮਾ ਇਗਨੋਰ ਮਾਰ ਰਹੇ।
ਕਹਿੰਦਾ ਗਲੋਰ ਮਾਰ ਰਹੇ ਨੇ।
ਕੀ ਕਰ ਉਹਨੂੰ?
ਗਲੋਰ ਮਾਰ ਰਹੇ ਨੇ।
ਇਹ ਕਿੱਥੋਂ ਸਿੱਖਿਆ ਇਗਨੋਰ ਮਾਰਨਾ?
ਮੰਮੀ ਮੰਮੀ ਦੀ ਵੋਟੀ ਰਹਿੰਦੀ ਹੈ।
ਇਗਨੋਰ ਵੀ ਨਹੀਂ, ਗਲੋਰ ਗਲੋਰ।
ਕੀ?
ਮੰਮਾ, ਹੁਣ ਤੁਸੀਂ ਕੁਝ ਨਹੀਂ ਬੋਲਣਾ, ਮੈਂ ਹੁਣ ਪੂਰੀ ਸਪੀਡ ਚਲਾਣੀ ਹੈ ਗੱਡੀ।
ਕੁਛ ਨਹੀਂ ਬੋਲਣਾ।
ਅੱਛਾ, ਤੈਨੂੰ ਵਧੀਆ ਬਹਾਨਾ ਮਿਲਿਆ ਵੀ ਮੈਂ ਇੱਥੇ ਆ ਗਿਆ ਮੰਮਾ ਕੋਲ, ਮੰਮਾ ਨੇ ਕਿਹੜਾ। ਅਮਨ, ਤੇਰੀ ਚਾਹ ਠੰਡੀ ਹੋ ਗਈ।
ਮੀਤ ਮੀਤ ਦਮਨ ਚਾਹ ਲੈ ਲੋ।
ਤੇਰੀ
ਮੀਤ ਦਮਨ ਵੀ ਪਤਾ ਨਹੀਂ ਕਿੱਥੇ ਬੈਠੇ ਨੇ।
ਹਾਂ, ਮੇਰੀ ਮੈਂ ਰਾਤ ਪਾਈ ਸੀ ਨਾ।
ਚਾਹ ਠੰਡੀ ਹੋ ਗਈ, ਪਰ ਮੈਨੂੰ ਲੱਗਣ ਨਹੀਂ ਦਿਆ ਵੀ ਕਿਸੇ ਦੇ ਰਾਤ ਦੀ। ਜੇ ਮੈਂ ਡਾਈਟ ਤੇ ਨਾ ਹੁੰਦੀ ਫੇਰ ਥੋੜਾ ਮੈਂ ਛੱਡਣੀ ਸੀ, ਫੇਰ ਤਾਂ ਮੈਂ ਹੁਣ ਚੱਕ ਦੇਣੀ ਸੀ। ਸਣੇ ਬਿਸਕੁਟ ਚੱਕੋ ਤੁਸੀਂ ਤੇ ਚੱਕੋ। ਤੁਹਾਡੀ ਚਾਹ ਬੰਦ ਨਹੀਂ ਕੀਤੀ ਡਾਕਟਰ ਨੇ?
ਬੰਦ ਨਾ, ਡਾਕਟਰ ਨੇ ਥੋੜੀ ਬੰਦ ਕੀਤੀ। ਉਹ ਤਾਂ ਕਹਿੰਦਾ ਪੀ ਲਓ ਚਾਹ, ਮੈਂ ਆਪਣੇ ਵੱਲੋਂ ਨਹੀਂ ਪੀਣੀ।
ਅੱਛਾ, ਮੇਰੇ ਫੋਨ ਤੇ ਅੱਜ ਐਸੇ ਕਾਤੋਂ ਆ ਰਹਾ ਹੈ?
ਮਮਾ, ਮੈਨੂੰ ਗੁੱਸਾ ਚੜ ਰਿਹਾ ਅਮਨ ਮੰਮਾ ਤੇ, ਅਮਨ ਮੰਮਾ ਤੇ।
ਕਿਉਂ, ਕਿਹੜੀ ਗੱਲ?
ਆ ਤਾਂ ਰਹੇ ਨਹੀਂ,
ਕਿਉਂ, ਤੈਨੂੰ ਕਾਹਤੋਂ ਗੁੱਸਾ ਚੜਨ ਦਿਆ?
ਉਹ ਵੇ ਆ ਗਈ।
ਚਾਹ ਵੀ ਪੀਣੀ ਹੈ।
ਅਮਨ, ਤੇਰੇ ਤੇ ਗੁੱਸਾ ਚੜ ਰਿਹਾ ਫਤਿਹ ਨੂੰ।
ਆ ਰਹੇ ਨਹੀਂ, ਸੱਜ ਕੇ ਖੜੇ ਨੇ।
ਇਹਨੂੰ ਖਾਣਾ ਚਾਹ ਨਾਲ।
ਹੱਦ ਹੋ ਗਈ ਤੇਰੇ ਵਾਲੀ।
ਉਹਦਾ ਕਿਉਂ ਤਾਂ ਖਾ ਹੀ ਲੈਣਾ।
ਲੈ ਪਹਿਲਾਂ ਪਤਾ ਹੁੰਦਾ ਸੀ ਫਰੂਟ ਹੀ ਖਾ ਲੈਂਦੇ, ਚਾਹ ਨਾ ਬਣਵਾਉਂਦੇ।
ਠੰਡੀ ਹੋਈ ਜਵਾਕਾਂ ਦੀ ਚਾਹ ਮੈਨੂੰ ਆਵਾਜ਼ ਮਾਰ।
ਮੰਮੀ ਦੀ ਵੋਟੀ ਰਹਿੰਦੀ ਆ, ਪੀਣੀ ਆ।
ਪਰਨੀਤ ਤੇ ਦਮੂ, ਤੁਹਾਡੀ ਚਾਹ ਠੰਡੀ ਹੋ ਗਈ, ਆ ਜਾਓ ਪੁੱਤ।
ਅਮਨ ਦੀ ਵੋਟੀ ਲੈਂਦੀ ਹੈ।
ਬੱਲੂ ਦੀ ਵੋਟੀ ਲੈਂਦੀ ਸਾਈਕਲ ਤੇ।
ਤੁਹਾਡੀ ਚਾਹ। ਉਹ ਕਹਿੰਦੀ ਅਸੀਂ ਨਹੀਂ ਪੀਣੀ।
ਨਹੀਂ, ਆ ਜੋਲੀ ਵਾਲੇ ਬਿਸਕੁਟ ਕਿੱਥੇ ਦੇ?
ਹਾਏ ਗੁੱਦੀ, ਜੇ ਵੀਡੀਓ ਵੇਂਦੇ ਹੋਏ ਸਾਡੀ ਫੇਰ।
ਵੇਖੀ ਯਾਰ, ਮੈਂ ਜੋਲੀ ਅੰਕਲ ਸਾਡਾ ਹੁੰਦਾ ਸੀ ਤੇ ਐ ਮੈਂ ਕਿਹਾ ਇਹ ਤੇ ਵੇਖਾ ਰਾਜਾ ਉੱਤੇ ਫੁੱਲ ਬਣਿਆ ਹੁੰਦਾ ਸੀ ਪੈਕਟ ਉੱਤੇ।
ਹਾਂ, ਹਰੇ ਜਿਹੇ ਰੰਗ ਦਾ ਉਹ ਟੇਸਟੀ ਲੱਗਦੇ ਉਹ। ਅੱਛਾ, ਉਹ ਇੱਕ ਗੱਲ ਏ, ਉਦੋਂ ਵੀ ਤੇ ਆਹੀ ਕੋਈ ਠੂਸਨੇ ਅੜੀ, ਉਦੋਂ ਤੇ ਢਿੱਡ ਵੱਧਦੇ ਨਹੀਂ, ਹੁਣ ਕੀ ਹੋ ਗਿਆ?
ਕੀ ਹੋਇਆ ਤੁਹਾਡੇ ਘਰ?
ਉਦੋਂ ਕਦੀ ਕਦਾਈ ਮਿਲਦਾ ਸੀ, ਹਿਸਾਬ ਨਾਲ ਮਿਲਦਾ ਸੀ।
ਨਹੀਂ ਅਮਨ, ਫੇਰ ਵੀ 8-8 7-8 ਰੋਟੀਆਂ ਖਾ ਲੈਣੀਆਂ ਕਰਨੀਆਂ।
ਹੁਣ ਤੇ ਬੇਹਿਸਾਬਾ ਮਿਲਣੀ। ਗਗਨ ਚਾਰ ਨਾ ਖਾ ਕੇ ਬਹਿ ਕੇ ਪੈਰਾਂ ਭਾਰ ਝਾੜੂ ਵੀ ਤੇ ਲਾਉਂਦੇ ਹਨ।
ਹੁਣ ਤੂੰ ਖਾ ਹਾਂ, ਹੁਣ 8-8 ਰੋਟੀਆਂ ਖਾ, ਦੇਖੀ ਕਿੱਧਰ ਜਾਂਦੀਆਂ।
ਅੰਬ ਦਾ ਕੁਛ ਅੰਬ ਦਾ ਹੈ।
ਅੱਜ ਮੈਂ ਪੈਰਾਂ ਭਰ ਬਹਿ ਕੇ ਝਾੜੂ ਲਾਇਆ ਕੁੜੇ 5-7 ਮਹੀਨਿਆਂ ਬਾਅਦ, ਤੇ ਮੇਰਾ ਸਾਰਾ ਸਾਰਾ ਰਲ ਕੇ ਪਿਆ।
ਅੰਬ ਦਾ।
ਲੱਤ ਨਾ ਮੇਰੀ ਅੱਗੇ ਚੁੱਕ ਗਈ ਸੀ, ਮੈਂ ਅੱਜ ਮੈਂ ਡਿੱਗ ਗਿਆ ਵਾਂ ਤੇ।
<laughs>
ਆ ਪੈਰ ਨੀ ਚੱਕਿਆ ਜਾਂਦਾ, ਆਪਾਂ ਕਿਵੇਂ ਆਈਂ ਕਰੀ ਜਾਂਦੇ ਹਾਂ, ਹੁਣ ਤਾਂ ਥੱਲੇ ਹੱਥ ਰੱਖ ਕੇ ਅੱਗੇ ਰਿੜਨਾ ਪੈਂਦਾ। ਅੰਮੀ, ਭਾਂਡੇ ਸਾਫ਼ ਕਰਨੇ ਸਵਾਹ ਨਾ ਪੈਰਾਂ ਭਰ ਬਹਿ ਕੇ। ਆਟਾ ਪੈਰਾਂ ਭਰ। ਸਾਰੇ ਕੰਮ ਪੈਰਾਂ ਭਰ ਬਹਿ ਕਰਨੇ। ਮੰਮੀ ਵੀ ਆਟਾ ਪੈਰਾਂ ਭਰ ਬਹਿ ਕੇ।
ਤੇ ਹੁਣ ਉਹ ਕਰੰਟ ਲਵਾਉਣ ਵਾਲੀਆਂ ਮਸ਼ੀਨਾਂ ਮੰਗਾਉਂਦੇ ਫਿਰਦੇ ਵੀ ਖੂਨ ਦਾ ਦੌਰਾ ਚੱਲੇ।
ਮੰਮੀ ਤਾਂ ਹੁਣ ਵੀ ਕਰਦੀ ਦੋਨੋਂ। ਉਰੇ ਆਈ ਤੇ ਹੋਰ ਕੀ, ਦੌਰੇ ਰੁਕਣੇ ਹੀ ਨੀ, ਹੋਰ ਕੀ ਹੈ।
ਹਾਂ,
ਤਾਂ ਹੀ ਤਾਂ ਦੌਰੇ ਪਏ, ਕੰਮ ਤਾਂ ਹੁੰਦਾ ਨਹੀਂ।
ਚਲੋ ਜੀ, ਚਲੋ ਦਮੂ, ਕਰ ਲਓ ਤਿਆਰੀ। ਐਂ ਕਰੋ, ਪੱਕੇ ਹੀ ਪਿੰਡ ਚੱਲੋ ਹੁਣ। ਹੈਂ? ਨਾ ਕਹਿ ਤਾਂ ਤੇਰੀ ਮੰਮਾ ਨੂੰ ਵੀ ਹੁਣ ਅਸੀਂ ਪੱਕਾ ਪਿੰਡ ਰਿਹਾ ਕਰਾਂਗੇ, ਠੀਕ ਹੈ?
ਹਾਂ।
ਹਨਾ ਫਤਿਹ? ਉੱਥੇ ਸਾਰੇ ਜਣੇ ਇਕੱਠੇ ਇੰਜੋਏ ਕਰਿਆ ਕਰਾਂਗੇ। ਸਭ ਤੋਂ ਵੱਧ ਫਤਿਹ ਨੇ ਮਸਤੀ ਕਰਿਆ ਕਰਨੀ, ਹਨਾ? ਤੁਰ ਪੋ ਹੁਣ, ਉਹ ਸਬਜ਼ੀ ਪਾ ਲਓ ਅਮਨ।
ਵਾਲਿਆਂ ਨੂੰ ਕਿਹਾ ਨਹੀਂ, ਟਿਫਨ ਤੇ ਹੈ ਨਹੀਂ।
ਟਿਫਨਾਂ 'ਚ ਪੈ ਜਾਏਗੀ ਸਵੇਰੇ? ਟਿਫਨ 'ਚ? ਟਿਫਨ ਵਾਲੀ ਹੈ ਨਹੀਂ? ਲੈ ਫਿਰ ਕੀ ਹੋ ਗਿਆ, ਬੱਚੇ ਲੈ ਕੇ ਆਉਂਦੇ ਹੀ ਨੇ।
ਨਹੀਂ ਕਹਿੰਦੀ ਹੈ। ਟਿਫਨ ਵਾਲੀ ਸਬਜ਼ੀ ਲੈ ਕੇ ਆਉਂਦੇ ਨੇ।
ਟਿਫਨ 'ਚ ਪੈ ਜੂ ਮੈਂ ਕਿਹਾ।
ਇਹ ਦਾਲ ਕੱਦੂ ਹੈ, ਕੁਝ ਹੋਰ ਬਣਾ ਲਾਂਗੇ।
ਚੱਲ ਕੋਈ ਹੋਰ ਸਬਜ਼ੀ ਬਣਾ ਲਾਂਗੇ।
ਚੱਪਲ ਦੇ ਕੋਈ ਮੈਨੂੰ ਪਹਿਲਾਂ। ਮੇਰੀ ਚੱਪਲ ਕਿੱਥੇ ਫਤਿਹ?
ਤੂੰ ਪਾ ਲੈ ਆਪਣੀ ਚੱਪਲ। ਉਹ ਚੁੰਨੀ ਵੀ ਚੁੱਕ, ਤੇਰੀ ਚੁੰਨੀ ਥੱਲੇ ਡਿੱਗੀ ਪਈ ਆ।
ਫਤਿਹ, ਫਤਿਹ,
ਫਤਿਹ ਬਾਹਰ ਖੜਾ ਪਾਪਾ ਨਾਲ। ਉਹ ਫਤਿਹ,
ਓਏ
ਫਤਿਹ ਪਾਪਾ ਨਾਲ ਲੱਗਿਆ ਹੋਇਆ। ਕੀ ਹੋ ਗਿਆ, ਕੀ ਹੋ ਗਿਆ? ਹੈ?
ਇਹ ਗੱਲ ਤੁਹਾਨੂੰ ਕੀ ਹੈ? ਮਤਲਬ ਕਿ ਤੁਹਾਨੂੰ ਪੁੱਛੋ ਤੁਹਾਨੂੰ ਕੀ ਦਾ।
ਮੈਨੂੰ ਕੀ ਦਾ ਆਉਂਦਾ ਵੇ?
ਨਹੀਂ, ਕੋਈ ਜ਼ਿਆਦਾ ਨਹੀਂ ਪਿਆਰ ਆਉਂਦਾ ਪਾਪਾ ਤੇ?
ਓਏ, ਮੈਨੂੰ ਪਿਆਰ ਨਹੀਂ ਆ ਰਿਹਾ, ਬਾਬਾ ਨੇ ਖੁਦ ਹੱਗੀ ਪਾ।
ਅੱਛਾ ਅੱਛਾ, ਕਹਿੰਦਾ ਮੈਨੂੰ ਪਿਆਰ ਨਹੀਂ ਆ ਰਿਹਾ, ਪਾਪਾ ਨੇ ਖੁਦ ਹੱਗੀ ਪਾ ਰੱਖੀ ਆ। ਬਹੁਤ ਖਰਾਬ ਹੈ।
ਚੱਪਲ ਤੇ ਲੱਭ ਦੇ ਮੈਨੂੰ।
ਤੂੰ ਪਾ ਕੇ ਕਿਹੜੀ ਆਈ ਏ?
ਕਾਲੀ ਚੱਪਲ ਪਾ ਕੇ ਆਈ, ਪਤਾ ਨੀ ਕਿੱਥੇ ਵੇ।
ਜਿੱਥੇ ਚਾਹ ਪੀਤੀ ਉੱਥੇ ਲਾਈ ਆ ਭਾਜੀ ਤਾਂ ਆਹ ਹੀ ਪਈ ਅਮਨ, ਆਹ ਹੀ ਪਈ ਤੇ ਚੱਪਲ।
ਨਹੀਂ ਆਈ ਨਾ ਛੋਟੇ।
ਚਾਹ ਪੀ ਕੇ ਅਮਨ ਨੂੰ ਚੱਪਲ ਦਾ ਚੇਤਾ ਭੁੱਲ ਗਿਆ। ਦਮੂ, ਟੀ-ਸ਼ਰਟਾਂ ਤੇ ਪਾਈ ਨੇ ਉੱਥੇ ਪਈਆਂ ਤੇਰੀਆਂ।
ਉਹ ਦਮੂ ਦਮੂ ਲਾ ਰੱਖਿਆ।
ਦੰਬੂ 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 ਦੰਬੂ, ਕੱਪੜੇ ਵੀ ਲਾਣੇ ਬਾਹਰੋਂ। ਲੈ ਅਮਨ ਤੇ ਚੱਪਲ ਨਹੀਂ
ਕੱਪੜੇ ਬਾਹਰ ਪਏ ਨੇ।
ਬਾਹਰ ਪਾਏ ਨੀ ਤੁਸੀਂ ਤਾਰ ਤੇ ਸੁੱਕਣੇ।
ਹਾਂ ਹਾਂ, ਲਾ ਕੇ ਲਿਆ ਜਾ ਕੁੜੀ ਤੁਰੀ ਜਾ।
ਆ ਫੜ ਨੀ ਅਮਨ ਤੇ ਚਾਹ ਪਾ ਲਈ।
ਹਾਏ ਹਾਏ, ਮੈਂ ਕੇਲੇ ਖਾ ਦੁੱਧ ਤਾਂ ਹੈਗਾ ਏ।
ਚੁੱਕ ਲਓ ਨਾਲ ਹੀ ਸਾਰਾ ਕੁਝ।
ਦੁੱਧ ਪਾਲਾ ਤੇ ਹੈਗਾ ਨਾਲ ਤੇ ਦਹੀਂ ਬਣਾ ਲਾਂਗੇ ਰਾਤ ਨੂੰ ਤੇ ਦੁੱਧ ਫਰਿੱਜ 'ਚ
ਹਾਂ, ਆਹ ਦੇ ਨੀ ਸਾਨੂੰ ਦੇ, ਤੇਰਾ ਕੰਮ ਹੋ ਰਿਹਾ ਦੀਦੀ ਕਿੱਡਾ।
ਮਟਰਾਂ ਵਾਲੇ ਰਾਈਸ ਜ਼ਬਾਨ ਤੇ ਰੱਖ ਦੋ।
ਜਾਓ ਫਤਿਹ, ਦੂਜੇ ਵੀ ਲਾ ਕੇ ਲਿਆਓ, ਦੂਸਰੇ ਕੱਪੜੇ ਵੀ ਲਾ ਕੇ ਲਿਆਓ।
ਕੀ? ਕਿੱਧਰ ਹੈ ਦੂਸਰਾ?
ਹੈਂ?
ਹਾਂ ਤਾਂ ਦੂਸਰੇ।
ਚਲ ਅੱਜ ਤੇ ਡਬਲ ਫਾਇਦਾ ਹੋ ਗਿਆ, ਮੈਂ ਰਾਜ ਦੀ ਅਸਾਈਨਮੈਂਟ ਬਣਾ ਦਾਂਗੀ।
ਮਮਾ, ਮਮਾ, ਮਮਾ।
ਆਏ ਹੋਏ ਓਏ ਹੋਏ, ਉਹ ਤੇ ਬਣਾਤੀ, ਇੱਕ ਹੋਰ ਬਣਾਣੀ ਹੈ।
ਦੀਦੀ ਨੇ ਬਣਾਤੀ ਸੀਗੀ ਰਾਤ ਸਵੇਰੇ।
ਓ ਕਿਲ ਕਿਲ ਕਿਲ।
ਜਾਣੇ ਕੇਲੇ ਸੀ।
ਸੋਨੂੰ, ਤੁਸੀਂ ਤੇ ਕੇਲੇ ਹੀ ਬੜੇ ਫਰੈਸ਼ ਰੱਖੇ ਹੋਏ ਨੇ।
ਕੇਲੇ ਖਾ ਲਓ ਯਾਰ, ਕਿੰਨੇ ਦਿਨਾਂ ਦੇ ਪਏ ਨੇ। ਸਾਡੇ ਪਏ ਨੇ ਪਤਾ ਨਹੀਂ ਮੈਨੂੰ ਕੇਲੇ ਪਸੰਦ ਨਹੀਂ, ਮੈਨੂੰ ਨਹੀਂ ਪਸੰਦ ਕੇਲਿਆਂ ਦੇ।
ਅਸੀਂ ਨਹੀਂ ਖਾਣੇ। ਜੇ ਤੇ ਆਈ ਕੇਲੇ ਨਹੀਂ ਖਾਣੇ, ਆਹ ਖਾ ਲੈਨੇ ਆ।
ਪਲੀਜ਼ ਪੀਜ਼ਾ।
ਫਰੂਟ ਖਾਣ ਦਾ ਟਾਈਮ ਹੈ ਨਹੀਂ ਬਜਾ।
ਅਮਨ ਤੇ ਸੂਟ ਕੱਢ ਆਪਣਾ।
ਕੋਈ ਗੱਲ ਨਹੀਂ। ਅੜੀਏ ਤੁਸੀਂ ਮੇਰੇ ਕੱਪੜੇ ਬੈਗ ਵੀ ਤੁਸੀਂ ਲੈ ਗਏ,
ਆਹ ਹੈ ਨਾ ਜਿਹੜਾ ਆਹ, ਇਹ ਬਹੁਤ ਰੋਹਬ ਪਾਉਂਦਾ ਮੇਰੇ ਤੇ। ਬਲੰਦਰ ਦੇਖ ਲਓ, ਇਹਨੂੰ ਗੁੜਤੀ ਵੀ ਤੁਹਾਡੀ ਤੇ ਮੇਰੇ ਤੇ ਰੋਹਬ ਬਹੁਤ ਪਾਉਂਦਾ।
ਤੁਸੀਂ ਲੈ ਗਈਆਂ ਗਗਨ ਮੇਰਾ।
ਦੇਖੋ ਕੀ ਕਰਨ ਦਿਆ ਜੇ। ਡੋਲੇ ਤੇ ਏਡੇ ਤੇਰੇ ਹੈ ਹੀ ਨਹੀਂ।
ਮਮਾ,
ਹੈ ਤਾਂ ਮੈਂ ਤਾਂ ਖਾ ਨਹੀਂ ਰਿਹਾ ਹੈਗਾ।
ਹੁਣ ਤੁਸੀਂ ਕਿਸੇ ਚ ਪਾ ਲਓ ਨਾ।
ਪੋਟੀ ਪੇਪਰ।
ਗਗਨ ਕੱਪੜੇ ਪ੍ਰੈਸ ਕੀਤੇ।
ਕਿਹੜਾ ਸੂਟ ਕੱਢਣਾ ਹੈ?
ਮੰਮਾ, ਇੱਕ ਪਾਰ ਕੇ ਜਦੋਂ ਉਹਦੇ ਨਾਲ ਬੈਠ ਗਈ।
ਗੰਦਾ।
ਆ ਇੱਕ ਨਾਲ ਲੈ ਕੇ ਜਾਣਾ ਅਮਨ ਆਪਾਂ, ਚੰਗਾ। ਜਿਹੜਾ ਕਿਲੋ ਡੇਢ ਭਾਰ ਵਧਿਆ ਨਾ, ਉਹ ਇੱਥੇ ਹੀ ਪੂਰਾ ਕਰ ਲਓ।
31, 32, 33, 34, 35, 36, 37, 38, 39, 40, 40 ਲਾ ਗਿਆ।
ਦੋ ਮੈਂ।
40।
ਦੋ ਮੇਰਾ ਗਿਆ।
ਦਮਨ, ਹੁਣ ਤੂੰ ਆਪਣੀ ਯੂਨੀਫਾਰਮ ਪਾ ਲੈ, ਨਹੀਂ ਤੇ ਤੇਰੇ ਲੱਗ ਜਾਣਗੀਆਂ 40। ਹਾਂ। ਆ ਦੀਦੀ, ਆਹ ਲਿਫਾਫੇ ਚ ਪਾ ਲੈ ਕੱਪੜੇ। ਨਹੀਂ, ਉਹ ਵਾਲੇ ਚ ਪਾ ਲੈ।
ਮੈਂ ਬੈਗ ਲੈ ਉਹ ਤਾਂ ਮੈਂ ਕੱਢੇ ਨੇ ਜਿਹੜੇ ਗਰਮੀਆਂ ਵਾਲੇ ਨੇ।
ਤੁਹਾਡੇ ਕੱਢੇ ਜਿਹੜੇ ਗਰਮੀਆਂ ਵਾਲੇ, ਇੱਕ ਦੋ ਸੂਟ ਕੱਢਿਆ ਪਿਆ, ਪਰ ਉਹ ਤਾਂ ਘਸੇ ਜੇ ਪਏ ਨੇ ਹੋਰ ਹੀ ਤਰ੍ਹਾਂ ਦੇ।
ਘਰ ਪਾਉਣ ਨੂੰ ਤਾਂ ਠੀਕ ਨੇ।
ਇਹਦੀਆਂ ਟੀ-ਸ਼ਰਟਾਂ ਕੱਢੀਆਂ ਪਈਆਂ ਦਮੂ ਦੀਆਂ।
ਇਹ ਕੀ ਬੋਲੀ ਜਾਂਦਾ ਇਹ? ਨਾ ਪੁੱਤ, ਕੱਢੀ।
ਇਹ ਜੋ ਮੂੰਹ ਚ ਆਈ ਜਾਂਦਾ ਬੋਲੀ ਜਾਂਦਾ ਬਸ ਇਹ।
ਆ ਲੈ, ਆਹ ਚੱਕ ਲੈ ਨਾਲ ਪਰਸ ਆ ਮੇਰਾ।
ਇਹ ਚ ਪੈਸੇ ਨੇ?
ਪੈਸੇ ਨਹੀਂ।
ਪੈਸੇ ਕੱਢ ਕੇ ਮੈਨੂੰ ਦੇ ਦੋ, ਪਰਸ ਤੁਸੀਂ ਰੱਖ ਲਓ।
ਦਵਾਈਆਂ ਦੇ ਢੇਰ ਨੇ, ਮੇਰੀ ਦਵਾਈ ਵੀ ਪਾ ਗਏ ਹੁਣ ਬਾਹਰ ਖੜ ਕੇ। ਪੁੱਤ, ਕੈਂਚੀ ਨਹੀਂ ਖੜਕਾਉਂਦੇ ਹੁੰਦੇ।
ਪਤਾ ਹੀ ਸੋਨੂੰ ਦਾ ਲੈਣ ਆਇਆ ਤੇ ਬਿਮਾਰ ਬੰਦਾ ਦਵਾਈਆਂ ਦੇ ਦਿੰਦੇ ਆ ਉਹਨੂੰ, ਦੂਜੇ ਨੂੰ ਵੱਟ ਪੈਣ ਲੱਗ ਗਿਆ ਇਹਨੂੰ। ਦੀਦੀ ਨੂੰ।
ਆ ਨੰਬਰ ਸੈਂਡ ਕਰਿਓ, ਗੂਗਲ ਪੇ ਨੰਬਰ।
ਫਤਿਹ ਨਾ। ਆ ਵੇਖ ਅਮਨ ਬੰਬਾਰ ਹੋ ਗਈ ਸੰਗਰੂ।
ਪਾਣੀ ਪਾ ਲਾ।
ਹਾਂ।
ਆ ਲੈ ਲੈ ਪਹਿਲਾਂ ਤੇਜ਼ਾਬ ਦਾ ਕੈਪਸੂਲ।
ਕਿਸੇ ਦੇ ਨਾਲ ਕੀ ਦਰਦ ਮੇਰਾ ਠੀਕ ਹੋ ਜਾਏ ਕਿਸੇ ਦੇ ਘਰ।
ਫਤਿਹ, ਆ ਇੱਕ ਹਾਜਮੋਲਾ ਹੋਰ ਦੇ ਮੈਨੂੰ। ਕਿਵੇਂ ਬਹਿ ਗਈ?
ਮਾਸੀ, ਆਪਣਾ ਬਾਹਰ ਪ੍ਰਾਈਵੇਟ ਜੈਟ ਕੀ ਕਰ ਰਿਹਾ ਉੱਤੇ?
Private jet?
ਹਾਂ, ਉੱਤੇ ਆਪਣਾ ਸ਼ਾਇਦ।
ਦਰਵਾਜ਼ਾ ਕਾਹਤੋਂ ਖੋਲਿਆ?
ਸਾਡਾ ਪ੍ਰਾਈਵੇਟ ਜੈਟ ਤੁਹਾਡੇ ਘਰ, ਤੁਹਾਡੇ ਖੜਾ ਇੱਥੇ?
ਹੋਰ ਆਪਣਾ ਦੇਖੋ ਉੱਤੇ ਬਾਹਰ ਵਾਲੀ ਪ੍ਰਾਈਵੇਟ।
ਅੱਛਾ, ਅੱਛਾ, ਅੱਛਾ। ਉਹਨੂੰ ਦੌਰੇ ਤੇ ਭੇਜਿਆ ਹੋਇਆ ਵੀ ਸੰਗਰੂਰ ਦੀ ਚੈਕਿੰਗ ਕਰਕੇ ਆ।
ਅੱਛਾ, ਅੱਛਾ।
ਤੂੰ ਕਿੱਥੇ ਪਾਣੀ ਹੈ? ਸਵੇਰੇ ਤਾਂ ਤੂੰ ਇੱਧਰ ਆਉਣਾ।
ਅਮਨ, ਤੂੰ ਵੀ ਐ ਜੀ ਸਕਰਟ ਲੈ ਆ ਕੰਫਰਟੇਬਲ।
ਸੱਚ ਦਾ ਬਰਥਡੇ ਆਉਣ ਲੱਗਾ।
ਉਹ ਆਹੋ ਸੱਚ।
ਕਿੱਥੇ? ਕੈਨੇਡਾ?
ਮਨਾਲੀ ਚੱਲਾਂਗੇ।
ਚਲ ਸ਼ੁਕਰ ਹੈ ਦਮਨ, ਤੇਰੇ ਬਰਥਡੇ ਵਾਲੇ ਦਿਨ ਤੱਕ ਮੈਂ ਉਹ ਹੋ ਜਾਊਂਗੀ, ਮੈਂ ਡਾਈਟ ਨੂੰ ਕਾਫੀ ਦਿਨ ਹੋ ਜਾਣਗੇ, ਮੈਂ ਕੁਝ ਖਾ ਪੀ ਸਕਾਂਗੀ ਉਸ ਦਿਨ।
ਹੋ ਕੀ ਫਾਇਦਾ ਹੈ ਨਾ ਮੈਨੂੰ ਤੇ।
ਸਹੀ ਗੱਲ ਹੈ,
ਹਾਂ, ਦਮੂ ਤੇਰੀ ਸੇਮ ਹੈ ਜੀ ਟੀ-ਸ਼ਰਟ ਦੀਦੀ ਉੱਥੇ ਵੀ ਪਈ ਹੈ, ਇਹਨੇ ਇੱਕ ਹੋਰ ਲੈ ਲਈ। ਮੈਂ ਕੱਢ ਕੇ ਰੱਖ ਕੇ ਆਈ ਹਾਂ ਬੈੱਡ ਚੋਂ। ਜਾ ਨੀ। ਮੈਂ ਤੁਸੀਂ ਤਾਂ ਸਾਰੇ ਐਂ ਤਿਆਰੀ ਕਰਦੇ ਜਿਵੇਂ ਵਿਆਹ ਜਾਣਾ, ਤੁਰ ਪੋ। ਆਓ ਤੇ ਉਧਰ ਪਿੱਛੇ ਵਹੁਟੀ ਪ੍ਰਾਹੁਣਾ ਨੇ ਉਹ। ਤੇਰੇ ਇਦਾਂ ਹੀ ਪਾਪਾ ਦਾ ਫੋਨ ਆ ਰਿਹਾ, ਤੇਰੇ ਪਟਾਕਾ ਇਦਾਂ ਹੀ ਗਲਤ ਪੈਣਾ।
ਸਿੱਧੂ ਮੂਸੇਵਾਲਾ ਬੇਬੀ।
ਕਿਹੜੀ ਹੈ?
ਆਨਲਾਈਨ ਮੰਗਾਈ ਆ।
ਦੂਜੇ ਨਾ।
ਦੁੱਧ ਪਾ ਲਿਆ ਸੀ ਸੋਨੂੰ। ਸੋਨੂੰ
ਬੋਤਲ ਧੋਤੀ ਵੀ ਹੈਗੀ ਚੱਜ ਨਾਲ ਕਿ ਨਹੀਂ ਕਿਤੇ?
ਨਾ ਨਾ, ਧੋਤੀ ਨਹੀਂ, ਕੂੜੇ ਚ ਚੁੱਕ ਕੇ ਡਸਟਬਿਨ ਚੋਂ ਤੇ ਐਂ ਹੀ ਪਾ ਲਿਆ।
ਡਸਟਬਿਨ ਚ ਨਹੀਂ, ਕਿਤੇ ਕੋਲਡ ਡਰਿੰਕ ਵਾਲੀ ਹੋਈ ਤੇ ਨਹੀਂ ਦੁੱਧ ਪਾਏ ਰਾਹ 'ਚ ਜੰਮ ਜੇ ਤੇਰਾ।
ਹੈ ਨਾ ਨਾ, ਮੈਂ ਧੋ ਲਈ ਹੈ। ਜੰਮ ਗਿਆ ਤੇ ਜੰਮ ਗਿਆ, ਫਿਰ ਸਮਝਾਂਗੇ ਵੀ ਸਾਡੀ ਕਿਸਮਤ ਚ ਨਹੀਂ ਹਨਾ।
ਆਹੋ, ਜੰਮ ਗਿਆ ਤੇ ਹੂੰ।
ਜਦੋਂ ਜਿਹੜੀ ਚੀਜ਼ ਨਾ ਮਿਲੇ ਫਿਰ ਇਹੀ ਕਹਿ ਕੇ ਆਪਣਾ ਬੰਦਾ ਸਬਰ ਕਰਦਾ ਹੁੰਦਾ।
ਪਾਪੇ ਨਹੀਂ ਲਾਣਾ ਤੇ ਨਾ ਕਿਸਮਤ ਦਾ ਬਦਨਾਮ।
ਭਾਜੀ ਕਿੱਥੇ ਗਏ ਗੱਡੀ ਲੈ ਕੇ?
ਭਾਜੀ ਗੱਡੀ ਮੋੜਨ ਗਿਆ ਹੁਣ।
ਹੈ ਹਾਂ, ਦਿਖਣ ਵੀ ਦਈਆਂ ਆਪਾਂ ਹਨੇਰੇ ਚ ਕਿ ਨਹੀਂ?
ਨਾ ਦੇਖਦੇ ਆ।
ਵੀਡੀਓ ਆਪਾਂ ਆਨ ਹੀ ਰੱਖਣੀ, ਨਹੀਂ ਦੇਖਦੇ ਹੋਈਏ ਨਾ ਸਹੀ, ਕੋਈ ਚੱਕਰ ਨਹੀਂ ਹੈਗਾ। ਕਈ ਲੋਕੀ ਇਦਾਂ ਹੀ ਕਰਦੇ ਨੇ।
ਇਹ ਗਮ ਆਹ ਬਹੁਤ ਉਹ ਖੜਨੀ ਜਾਂਦੀ ਹੈ।
ਕੀ ਨਾ ਇਸ ਟਾਈਮ ਤੋੜਦੇ ਹੁੰਦੀ ਹੁਣ ਫੁੱਲ ਮੈਨੂੰ ਲੱਗਦਾ।
ਆਹ ਤਾਂ ਗੱਡੀ ਦਾ ਲੱਗੀ ਫਿਰਨੀ ਹੈ।
ਅੱਛਾ, ਮੈਨੂੰ ਤਾਂ ਲੱਗਿਆ ਲੈ ਇਹ ਪਿਓ ਪੁੱਤ ਨਹੀਂ ਦੋਨੇ ਕੋਈ ਮੌਕਾ ਛੱਡਦੇ।
ਹਾਂ, ਇਹ ਮੋਟੂ ਪਤਲੂ ਕੀ ਜੋੜੀ ਜਿਹੜੀ ਹੈ ਨਾ।
ਮੋਟੂ ਪਤਲੂ ਦੇ ਦੇਖ ਦੇ, ਮੋਟੂ ਪਤਲੂ ਦੇ।
ਹੁਣ ਇਹ ਵੇਖ ਲਓ, ਟਾਈਮ ਲੱਗਣਾ ਬਾਅਦ ਤੇ।
ਹਾਂ, ਚਲੋ ਖੋਲੋ ਗੱਡੀ। ਦੁੱਧ ਤੇ ਮੂਹਰੇ ਰੱਖ ਲਈਏ ਨਾ।
ਪਿੱਛੇ ਤਾਂ ਕਈ ਨਹੀਂ ਨਾ 10 ਕਿਲੋ। ਇਹ ਡਿੱਗੀ ਤੇ ਹੋਰ ਵੀ ਕੁਝ ਰੱਖਣਾ?
ਹਾਂ, ਆ ਰੱਖਣਾ।
ਪਰ ਬੱਕਰਾ ਨਹੀਂ ਹੈਗਾ, ਬੱਕਰਾ ਨਹੀਂ ਹੈਗਾ।
ਲੈ ਫੜਾ ਵੀ ਲਾ।
ਕੁਲਵਿੰਦਰ, ਕਿਉਂ ਦਿਖਾ ਰਿਹਾ ਉਹਨੂੰ ਇਹ ਚੀਜ਼ਾਂ?
ਤੁਹਾਨੂੰ ਕੀ ਹੈ?
ਉਹੀ।
ਹੋਰ
ਮੈਂ ਥੱਪੜ ਕਿਉਂ ਮਾਰਿਆ?
ਬੇਟੇ ਮੂੰਹ ਤੁਹਾਡਾ। ਓਏ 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 ਓਏ, ਲੜਾਈ ਹੋ ਗਈ, ਲੜਾਈ ਹੋ ਗਈ ਗਲੀ 'ਚ।
ਸਾਡੀ ਉੱਤੇ ਹੈ।
ਆ ਜਾਓ।
ਚਲੋ ਆ ਗਏ।
ਚਲੋ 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 ਚਲੋ। ਆ ਦੇਖ ਲੈ ਦਮੂ ਵਧੀਆ ਕੀਤਾ ਨਾ, ਸਬਜ਼ੀ ਲੈ ਆਈ, ਅਸੀਂ ਤੇ ਭੁੱਲ ਗਏ ਹਨਾ।
ਆ ਸਮਾਨ ਫੜੋ।
ਆਏ,
ਠੀਕ ਹੈ, ਮੈਂ ਜ਼ਿੰਮੇਵਾਰ ਕੁੜੀ ਹਾਂ।
ਕਿਹੜਾ ਸਮਾਨ ਰੱਖਣਾ ਪਿੱਛੇ?
ਮੰਮਾ ਨਹੀਂ ਆ ਰਹੀ ਹੈਗੀ ਹੁਣ।
ਅੱਛਾ ਹਾਂ, ਆਹ ਪਰਸ ਤੇ ਆ ਪਿੱਛੇ ਰੱਖ ਦੇ ਮੇਰਾ ਪੁੱਤ। ਹੁਣ ਮੰਮਾ ਨਹੀਂ ਆ ਰਹੇ।
ਪਰਨੀ ਤੇ ਰੱਖੀ।
ਅੱਛਾ, ਛੱਡ ਦੇ ਨਾ। 1.25 ਲੱਖ ਪਾਉਂਡ ਲਾਇਆ।
ਹਾਏ, ਮੇਰਾ ਤਾਂ ਜੀ ਕਰਦਾ ਗੱਡੀ ਦੇ ਉੱਤੇ ਬਹਿ ਕੇ ਤੁਰ ਜਾ।
ਫਤਿਹ ਦੀ ਹੈ, ਤੂੰ ਰੱਖ ਦੇ ਮਾਲੂਮ ਹੈ।
ਫਤਿਹ,
ਬਸ ਸਬਜ਼ੀ ਤਾਂ ਨਹੀਂ ਰੱਖਣੀ, ਮੰਮਾ ਦਾ ਪਰਸ ਤਾਂ ਅੱਗੇ ਰੱਖਣਾ।
ਕਿਉਂ ਇਹ ਚ ਕਰੀ?
ਕੋਈ ਨਹੀਂ, ਉੱਥੇ ਜਾ ਕੇ ਪਰਨੀਤ ਤੂੰ ਬਹਿ ਜੀ ਪਾਪਾ ਨਾਲ ਅੱਗੇ, ਠੀਕ ਹੈ ਪੁੱਤ?
ਠੀਕ। ਬਸ ਹੋਰ ਨਹੀਂ ਕੁਛ ਰੱਖਣਾ।
ਨਹੀਂ, ਹੋਰ ਤੇ ਕੁਛ ਨਹੀਂ ਹੈਗਾ। ਧਿਆਨ ਨਾਲ ਫਤਿਹ,
ਚਲ।
ਹੌਲੀ ਪੁੱਤ।
ਮੈਂ ਬੈਠ ਰਿਹਾ ਪਾਪੇ ਨਾਲ।
ਨਹੀਂ, ਅਸੀਂ ਪਿੱਛੇ ਜ਼ਿਆਦਾ ਜਾਣੇ ਆ।
ਉਹ ਤੇਰੀ ਪਾਪਾ ਦੇਖ ਰਿਹਾ।
ਕੇਲੇ ਕੇਲੇ ਕਾਦੇ ਆ?
ਕੀ ਹੋਏ? ਪਾਪਾ ਨੇ ਦੋ ਦੋ ਕੇਲੇ ਫੜੇ ਨੇ ਹੱਥ 'ਚ।
ਪਾਪਾ, ਉਧਰ ਲੈਪਟਾਪ
ਵਿੱਚ ਮੰਕੀ ਬੈਠੇ, ਮੰਕੀ
ਓਏ
ਉਹ ਚ ਜੀ ਤੁਹਾਡਾ ਲੈਪਟਾਪ ਡਿੱਗੀ ਚ।
ਮੰਕੀ।
ਵੇ, ਉਹ ਤੁਹਾਡੀ ਮੰਮਾ ਤੇ ਆਈ ਨਹੀਂ ਹੈਗੀ
ਪਤਾ ਨਹੀਂ ਕਿੱਥੇ ਆ
ਹੈ। ਰੱਖ ਦੋ, ਰੱਖ ਦੋ ਇਹਨੂੰ ਪਿੱਛੇ। ਦੀਦੀ ਆ ਜੇ, ਮੈਂ ਕਿਹਾ ਮੈਂ ਫਿਰ ਬੈਣੀ ਆ।
ਬੈਠਾ ਪਰ।
ਆ ਜਾਓ ਛੇਤੀ, ਤੁਹਾਡੀ ਵੇਟ ਹੋ ਰਹੀ ਬਸ।
ਆ ਜਾਂਗੇ ਸਾਰੇ ਜਣੇ ਗੱਡੀ 'ਚ।
ਸਵੇਰੇ ਖੰਨੇ ਬਸ ਲੈ ਆਉਣਾ ਪੈਣਾ ਹੈ ਕਿ
ਗੇਟ ਖੁੱਲਾ ਸੀ?
ਹਾਂ, ਖੁੱਲਿਆ ਪਿਆ ਗੇਟ।
ਅੰਦਰ ਹੀ ਨੇ ਸਾਰੇ।
ਚਲੋ ਛੇਤੀ ਕਰੋ।
ਮੈਂ ਸੁੱਤਾ।
ਰਾਹ ਛੱਡ ਦਿੰਦੇ ਆ, ਕੋਈ ਗੱਲ।
ਮੈਂ ਅੱਗੇ ਬੈਠਣਾ ਹੈ।
ਇੱਥੇ ਕਿਤੇ ਰਾਹ 'ਚ ਆ ਤੇ ਤੂੰ।
ਲੈ ਮੈਨੂੰ ਫੜਾ।
ਚਲੋ ਸਵੇਰੇ ਖੰਨੇ ਨੂੰ ਵੀ ਅਸੀਂ ਪਾ ਲਿਓ ਗੱਡੀ।
ਗੁੱਡ ਜੌਬ।
ਕਿੱਧਰ?
ਚੱਲ ਦੀਦੀ ਬਹਿ।
ਚਲੋ ਅਮਨ ਬਾਓ। ਇਹਦਾ ਮੂੰਹ ਤਾਂ ਇੰਨਾ ਦਾ ਉਧਰ ਫਿਰ ਗਗਨ ਨੇ ਬਹਿਣਾ।
ਮੈਨੂੰ ਤੇ ਮੈਂ ਉੱਤੇ ਨਾ ਬਹਿ ਕੇ ਤੁਰ ਜਾ। ਮੈਂ ਕਿਹਾ ਮੈਂ ਉੱਤੇ ਨਾ ਬਹਿ ਜਾ। ਵੀ ਏਸੀ ਨਾ ਲਾਇਓ, ਖੁੱਲਾਂਗੇ, ਬੜੀ ਸੋਹਣੀ ਹਵਾ ਆਉਂਦੀ ਜੇ ਵਿੰਡੋ ਖੋਲ ਕੇ ਬਵਾਂਗੇ।
ਤੂੰ ਉਧਰ ਆ ਨਾ, ਉਧਰ ਆ ਅਮਨ, ਗਗਨ ਉਧਰ ਆ ਤੂੰ।
ਕਿੱਧਰ? ਉਧਰ ਆਵਾਂ ਮੈਂ?
ਫੋਨ ਆਇਆ ਹੋਇਆ।
ਠੀਕ ਹੈ, ਠੀਕ ਹੈ।
ਚਲੋ ਬਾਏ, ਫਿਰ ਮੈਂ ਜਾਣਾ ਜਾਣਾ।
ਉਹ ਜਿਹੜੀ ਬੁੱਢੀ ਰਹਿ ਗਈ ਬਾਹਰ।
ਸਾਡੀ ਬੁੱਢੀ, ਤੁਸੀਂ ਹੈਗੇ ਬੁੱਢੇ। ਅਮਰ ਰੁਕ ਜਾ, ਮੈਨੂੰ ਉੱਪਰ।
ਨਹੀਂ ਫਤਿਹ, ਮੈਂ ਵਿੰਡੋ ਵਾਲੀ ਸਾਈਡ ਬਹਿਣਾ।
ਮੈਂ ਬੈਠਾ ਵਿੰਡੋ ਸਾਈਡ।
ਸਨਰੂਫ ਖੋਲੀਏ, ਤੂੰ ਖਲੋ ਜਾ।
ਮੈਂ ਉੱਤੇ ਬਹਿ ਨਹੀਂ
ਹੈ ਵੈਸੇ ਸਨਰੂਫ ਇਸੇ ਕਰਕੇ ਜੇ ਭੀੜ ਹੋ ਜਾਵੇ ਖੜੇ ਹੋ।
ਕਾਨੂੰ ਦੀਦੀ, ਗੱਡੀ ਵਾਲੇ ਗਲਤ ਗੱਲ ਏ, ਸਨਰੂਫ ਬਣਾਣੀ ਨਹੀਂ ਆਈ ਉਹਨਾਂ ਨੂੰ।
ਇੱਥੇ ਇੱਥੇ ਹੋਣਾ ਚਾਹੀਦਾ।
ਇੱਥੇ ਸਨਰੂਫ ਹੋਣੀ ਚਾਹੀਦੀ ਇੱਥੇ ਜੀ।
ਛੋਟਾ ਦਮੂ, ਛੋਟਾ ਛੋਟਾ।
ਹਾਂ, ਓਯੋ, ਨਿਊ ਨਿਊ ਪੇਂਟ ਕਰਾ ਕੇ ਲਿਆਏ ਲੱਗਦਾ ਹਨਾ ਫਤਿਹ?
ਆ ਚੱਲੀ ਫੋਰਚੂਨਰ।
ਹਾਂ।
ਫੋਰਚੂਨਰ ਦੀ ਹੈਗੀ ਇਨੋਵਾ।
ਪਤਾ ਹੈ ਨਹੀਂ ਕੱਖ ਹੋਏ।
ਅਮਨ, ਖੋਲਾਂ ਭਲਾ, ਨਿਕਲ ਵਿੱਚੋਂ ਤੂੰ।
ਆਹੋ, ਕਿਉਂ?
ਹੋਰ ਠੰਡੀ ਠੰਡੀ ਹਵਾ, ਬੜਾ ਮਜ਼ਾ ਆਉਂਦਾ ਈ।
ਨਿਕਲ ਕੇ ਤਾਂ ਦੇਖ ਅਮਨ, ਬੜਾ ਵਧੀਆ ਲੱਗਣਾ।
ਮੇਰੇ ਨਿਕਲਾਂਗੇ, ਲੋਕੀ ਕਹਿਣਗੇ ਨਾ ਸਾਹ ਮਿਲਾ ਪਹਿਲੀ ਵਾਰ ਗੱਡੀ ਵੇਖੀ ਜਿਹੜਾ ਲੱਛਣ ਕਰਨ ਦੇ।
ਐ ਸਨਰੂਫ ਥੋੜੀ ਜਿਹੀ ਪਿੱਛੇ ਨੂੰ ਹੋਣੀ ਚਾਹੀਦੀ, ਜ਼ਿਆਦਾ ਲੰਬੀ।
ਸਾਨੂੰ ਤਾਂ ਬਣਾ ਰੱਖ ਲਿਓ ਮੈਂ।
ਕਹਿਣਗੇ ਇੱਕ ਉੱਤੇ ਪੱਪੀ ਬੈਠੇ।
ਮੇਰਾ ਪਰਸ ਰੱਖ ਲਿਆ, ਉਹ 'ਚ ਮੇਰੀਆਂ ਦਵਾਈਆਂ ਨੇ।
ਰੱਖ ਲਿਆ, ਪਿੱਛੇ ਡਿੱਗੀ 'ਚ ਰੱਖ ਲਿਆ।
ਇੱਕ ਸਾਲ ਗੱਡੀ ਬਣਾਈ ਉਹਨਾਂ ਨੇ, ਪਤਾ ਕਿ ਇਹਨਾਂ ਦੇ ਯਾਰ ਵੈਗਨ ਸੀਗੀ, ਉਹਨਾਂ ਨੇ ਕੀ ਕੀਤਾ ਆ, ਇਹ ਨਾ ਸਾਰੀ ਬਣਾਤੀ ਧੁਰ ਤੱਕ, ਸਾਰੀ ਛਾਤੀ ਵਿੰਡੋ ਉਹ ਬਣਾਤੀ, ਸਨਰੂਫ
ਹੂੰ।
ਸਨਰੂਫ ਵਾਲੀ। ਅੱਛਾ।
ਹੂੰ।
ਉਹ ਬਣਾਤੀ ਤੇ ਉਹਦੇ ਵਿੱਚ ਨਾ ਉਹਨਾਂ ਨੇ ਆਹ ਚੀਜ਼ ਨਹੀਂ ਰੱਖੀ, ਉਹਨਾਂ ਨੇ ਉੱਤੇ ਪਰਦਾ
ਪਤਾ ਕਰ ਕੇ
ਪਰਦਾ ਲਾ ਰੱਖਿਆ, ਚਟਕੀਆਂ ਜਿਹੀਆਂ ਸਾਈਡ ਸਾਈਡ ਤੇ ਲਾ।
ਦੱਸ।
ਕੀ ਰੰਗ ਹਾਂ ਕੀ ਚੱਲ
ਇਹ ਸਾਰੇ ਬਹੁਤ ਆਰਾਮਦਾਰੀ ਨਾਲ ਬੈਠੇ। ਦਮਨ, ਠੀਕ ਬੈਠੇ ਹੋ ਆਰਾਮਦਾਰੀ ਨਾਲ।
ਆਪਣੇ ਆਪ ਬੰਦ ਹੋ ਜਾਂਦਾ ਏ। ਆ ਟੱਕਣ ਲੱਗ ਗਿਆ ਨਾ, ਟੱਕਣ ਨਿਕਲਿਆ।
ਤੇ ਹਵਾ ਦੇਖੋ ਕਿੰਨੀ ਸੋਹਣੀ, ਇੰਜੋਏ ਕਰੋ ਵੈਦਰ ਨੂੰ।
ਆਏ ਜਾਏ।
ਆਏ ਹਾਏ, ਮੇਰੀ ਦੰਦ ਦੰਦ ਬੜੀ ਬਹੁਤ ਖੁਸ਼ ਹੈ
ਓਏ ਓ ਮਾਈ ਗॉड।
ਤਾਂ ਵਾਕਈ ਇਕੱਠਿਆਂ ਨਾਲ ਹੀ ਬਣਦੇ ਨੇ, ਥੋੜੀ ਬਣਦੇ ਨੇ।
ਹਨਾ ਫਤਿਹ? ਹਨਾ
4 ਕਿਲੋਮੀਟਰ ਰਾਹ ਨਹੀਂ ਹੈ।
ਪਾਪਾ ਏਦਾਂ ਬੋਲਦੇ ਨੇ।
ਪਰਨੀਤ ਪੈ ਕੇ ਲੰਮੇ ਪੈ ਗਿਆ।
ਇੱਥੇ ਪਾਪਾ ਦੀ ਗੋਦੀ ਲੰਮੇ ਪੈ ਨਾ।
ਓਏ ਓਏ ਅਵਤਾਰ, ਪਾਪਾ ਏਦਾਂ ਬੋਲਦੇ ਨੇ, ਵਿਸਾਖੀ।
ਹਾਂਜੀ। ਲੈ,
ਤਾਂ ਨਹੀਂ ਲਈ ਸਵੇਰ ਦੀ।
ਕੀ ਆ?
ਮੈਂ ਨਹੀਂ ਕਿਤੇ ਐਮਰਜੈਂਸੀ
ਕੀ ਹੈ?
ਕੀ ਆ?
ਕੀ ਹੈ?
ਕੀ ਆ?
ਮੈਂ ਨਹੀਂ
ਤੈਨੂੰ
ਅੱਗੇ ਇੰਨੇ ਭੀੜੇ ਬੈਠੇ।
ਇਗਨੋਰ ਮਾਰ,
ਐਮਰਜੈਂਸੀ ਲੱਗਿਆ ਕੇ ਜਾਣਾ ਪੈਣਾ।
ਇਗਨੋਰ ਮਾਰ ਦਮੂ, ਇਗਨੋਰ।
ਨਹੀਂ ਜੇ ਤੁਸੀਂ ਨਾ ਹਜੇ ਕਿਉਂ ਨਾ।
ਯਾ।
ਉਹਨੂੰ ਮੈਨੂੰ ਦਮੂ ਦਮੂ।
ਕੱਲ ਭੈਣ ਚੋ ਨਾ ਫੋਨ ਕਾਲ ਸਟਾਰਟ ਕੀਤੀ ਤਾਂ ਭਾਈ।
ਮੇਰੀ ਗੱਲ ਸੁਣੋ।
ਆਹ ਦੇਖੋ ਜੀ, ਸਾਰੇ ਆਪੋ ਆਪਣੇ ਕੰਮ ਲੱਗ ਗਏ ਤੇ
ਹੈ
ਜਸ ਪ੍ਰਧਾਨ ਵੀਰੇ, ਸਾਰੇ ਹੀ ਜਿੱਥੇ ਜਿੱਥੇ ਬੈਠੇ ਨੇ
ਇੱਧਰ ਬੰਦੇ ਲਾਈਵ ਹੋ ਕੇ ਬਹਿ ਗਏ।
ਸਿੱਧੂ ਮੂਸੇਵਾਲਾ ਕਮ ਬੈਕ।
ਸਾਰੇ ਆਪਾਂ ਕਿਹਾ ਵੀ ਆਪਣਾ ਅੱਜ ਲੋਕੇਸ਼ਨ ਦੱਸੋ।
ਹਾਂਜੀ, ਸਿੱਧੂ ਮੂਸੇਵਾਲਾ ਕਮ ਬੈਕ, ਸਹੀ ਗੱਲ ਹੈ, ਬਹੁਤ ਖੁਸ਼ੀ ਹੋਈ। ਕੁਲਰਾਜ ਸਿੰਘ, ਹਾਈ ਦੀਦੀ।
ਅਮਨ ਕੌਰ।
ਰੀਵਾਲ, ਅਮਨ ਕੌਰ ਕਿੱਥੋਂ ਨੇ?
ਤੇ ਅਸੀਂ ਇੱਧਰ ਕਰ ਰਹੇ ਹਾਂ ਆਪਣਾ ਕੰਮ।
ਰੋਈਵਾਲ।
ਰੋਈ ਵਾਲੀ ਕਿੱਥੇ ਹੋਇਆ?
ਗਗਨ ਦੀਦੀ ਨੇ ਕਦੋਂ ਜਾਣਾ ਬਾਹਰ? ਗਗਨ ਦੀਦੀ ਬਸ ਤਿਆਰੀ ਹੈ ਜੀ, ਪਰਸੋਂ ਦੀ ਫਲਾਈਟ ਹੈ ਗਗਨ ਦੀ। ਲਵ ਪੰਜਾਬੀ ਬੋਲੀ।
ਗਗਨ ਦੀਦੀ ਦੇ ਕਰਮ ਠੰਡੇ ਹੀ ਨੇ ਕਿ ਗਗਨ ਦੀਦੀ ਨੇ ਇੱਥੇ ਹੀ ਰਹਿਣਾ ਇੰਡੀਆ 'ਚ।
ਜੇ ਕੇ ਪ੍ਰਭ ਦੀਵਾਨਾ, ਸਤਿ ਸ਼੍ਰੀ ਅਕਾਲ, love you all video, thank you ਜੀ।
ਲਵ ਪੰਜਾਬੀ ਬੋਲੀ ਜੇ ਕੇ
ਜੋ ਰੰਧਾਵਾ, ਅਮਨ ਦੀਦੀ ਸਾਡੇ ਨਾਲ ਗੁੱਸੇ ਹੋ ਗਈ।
ਹਾਂ ਜੀ, ਇੰਨੇ ਕੁ ਜ਼ਿਆਦਾ ਕਮੈਂਟ ਆ ਰਹੇ ਕਿ ਦੋ ਦੋ ਬੰਦੇ ਲੱਗੇ ਹੋਏ ਨੇ।
ਅਮਨ ਆ ਜਾ ਜੀ।
ਅਮਨ ਨਖਰਾ ਦਿਖਾ ਰਹੀ ਬਹੁਤ ਜ਼ਿਆਦਾ।
Sonu Mangat, very nice family, thank you BS. Aman phone ਨਹੀਂ ਕੀਤਾ ਸੁਖਨ ਦੀਦੀ ਨੂੰ?
ਬਹੁਤ ਵਾਰ ਲਾਇਆ ਦੀਦੀ ਨੂੰ ਫੋਨ, ਦੀਦੀ ਆ ਗਈ ਵਿੱਚ?
ਲੈ ਨਾ, ਆਈ ਨਹੀਂ ਹੈਗੀ, ਫਿਰ ਲਾ ਦੁਬਾਰਾ।
ਉਹ ਦੀਦੀ ਨੇ ਤਾਂ ਅੱਜ ਹੱਦ ਹੀ ਕਰਤੀ।
ਭੈਣੇ ਕੋਲ ਬਹੁਤ
ਮੈਂ ਰੁੱਸ ਗਈ ਸੁਖਨ ਦੀਦੀ।
ਹੋਰ ਰੁੱਸ ਗਈ ਲੱਗਦਾ ਤੇ।
ਚਲੋ ਜੀ, अब जाना पड़ेगा फिर मनाने के लिए।
ਤੁਹਾਡੀ ਬੇਟੀ ਸਾਡੀ।